ਲਓ, ਜੇ ਡਿੱਗਿਆ ਤਾਂ ਉਹਨੂੰ ਬਹਾ ਲਓ 2 ਮਿੰਟ ਧੁੱਪੇ ਰੱਖ ਕੇ, ਪਾਣੀ ਕੱਢ ਲਓ ਉਹਦਾ ਮਾੜਾ ਮੋਟਾ, ਕੁੰਦਿਆਂ 'ਚ ਸੇਕਾ ਸੁੱਕਾ ਦੇ ਦਿਓ।
ਸੇਕਾ ਸੁੱਕਾ ਦੇ
ਹਾਂ, ਦੇ ਕੇ ਉਸ ਤੋਂ ਬਾਅਦ ਨੋਰਮਲ ਪਾਣੀ ਲਾ ਕੇ ਤਾਂ ਛੱਡੋ, ਤਾਂ ਚੱਲ ਸਕਦਾ।
ਛੱਡ। ਛੱਡ।
ਹਾਂ।
ਹੋਰ ਕੀ ਕਾਰਨ ਹੈ ਇਹਦਾ ਡਿੱਗਣ ਦਾ?
ਹੋਰ ਇੱਕ ਕਈ ਵਾਰ ਮਾੜਾ ਆਲੂ ਬੁਖਾਰਾ ਵੀ ਲੱਗ ਜੇ ਕਬੂਤਰ ਨੂੰ ਰਾਤ ਨੂੰ, ਉਹ ਵੀ ਖਰਾਬ ਕਰ ਦਿੰਦਾ ਕਬੂਤਰ ਨੂੰ ਅੰਦਰੋਂ।
ਠੀਕ ਹੈ ਬਾਈ।
ਹਾਂ, ਪੇਟੀ ਰੋਕ ਦਿੰਦਾ ਕਬੂਤਰ ਦੀ।
ਠੀਕ ਹੈ।
ਜਦੋਂ ਪੇਟੀ ਰੁਕ ਗਈ ਤਾਂ ਪਾਣੀ ਮੁੜ ਕੇ ਗਾਂਹ ਜਾਂਦਾ ਨਹੀਂ, ਕੁੰਦਿਆਂ ਕੰਦਿਆਂ 'ਚ ਆ ਜਾਂਦਾ।
ਕੁੰਦਿਆਂ ਨਾਲ ਭਰ ਜਾਂਦਾ।
ਹਾਂ, ਫਿਰ ਉਹ ਵੀ ਨਹੀਂ ਚੱਲਦਾ ਕਬੂਤਰ।
ਉਹ ਵੀ ਨਹੀਂ ਚੱਲਦਾ।
ਹਾਂ।
ਉਹ ਵੀ ਤੜਕੇ ਡਿੱਗ ਪੈਂਦਾ।
ਉਹ ਵੀ ਤੜਕੇ ਡਿੱਗ ਪੈਂਦਾ। ਹਾਂ।
ਇਹ ਚੀਜ਼ ਹੈ।
ਇਹ ਜੀ।
ਜੇ ਇਹ ਕਬੂਤਰ ਤਿੰਨੇ ਖੇਡਾਂ ਨੂੰ ਸੈੱਟ ਕਰਕੇ ਛੱਡਣਾ, ਕਬੂਤਰ ਡਿੱਗੇ ਕਬੂਤਰ ਨੂੰ ਚੱਕ ਕੇ ਲਿਆ ਕੇ ਦੁਬਾਰਾ ਛੱਡਣਾ, ਤਾਂ ਉਹਨੂੰ ਕਿਸ ਤਰੀਕੇ ਨਾਲ ਛੱਡਿਆ ਜਾਵੇ ਵੀ ਚੱਲਣ ਦੇ ਚਾਂਸ ਬਣ ਜਾਣ 90% ਉਹਦੇ?
ਇੱਕ ਤਾਂ ਬਸ ਸੇਕਾ ਸੂਕਾ ਦੋ ਉਹਨੂੰ।
ਠੀਕ ਹੈ ਬਾਈ।
ਲਿਆ ਕੇ ਧੁੱਪੇ ਰੱਖ ਲਓ।
ਪਾਣੀ ਕੱਢ ਕੇ?
ਪਾਣੀ ਕੱਢ ਕੇ।
ਪਾਣੀ ਕੱਢ ਕੇ।
ਹਾਂ, ਪਾਣੀ ਕੱਢ ਕੇ ਸੇਕਾ ਦੇ ਦਿਓ ਤੇ 5 ਕੁ ਮਿੰਟ ਬਹਾ ਕੇ ਉਹਨੂੰ ਸੇਕਾ ਦੇ ਕੇ ਪਾਣੀ ਘੱਟ ਦੇ ਦਿਓ ਤੇ ਨੋਰਮਲ ਦਿਓ, ਜਿਵੇਂ ਠੰਡਾ ਨਾ ਦਿਓ ਬਾਹਲਾ।
ਠੰਡਾ ਨਾ ਦਿਓ।
ਹਾਂ, ਫੇਰ ਜੇ ਕੇਰਾਂ ਡਿੱਗਿਆ ਹੋਇਆ ਕਬੂਤਰ, ਉਹਨੂੰ ਤਾਂ ਤਕਰੀਬਨ ਕੋਸਾ ਹੀ ਦਿਓ, ਟੂਟੀ ਵਾਲਾ।
ਟੂਟੀ ਵਾਲਾ ਪਾਣੀ।
ਹਾਂ, ਫੇਰ ਚਾਂਸ ਹੈਗਾ ਉਹਦੇ ਚੱਲਣ ਦਾ।
ਉਹ ਨਹੀਂ ਚਾਂਸ।
ਹਾਂ, ਉਹ ਨਹੀਂ ਹੈਗਾ। ਜੇ ਪਾਣੀ ਭਰ ਗਿਆ ਕੁੰਦਿਆਂ 'ਚ, ਫੇਰ ਨਹੀਂ ਚੱਲਣਾ।
ਠੀਕ ਹੈ ਬਾਈ। ਇੱਕ ਬਾਈ ਕਈ ਰਾਂਝੇ ਕਬੂਤਰ ਨਾ ਤੜਕੇ ਬਹਿਣ ਲੱਗ ਜਾਂਦੇ ਆ ਵੀ ਹਾਂ ਬਹਿ ਗਿਆ, ਹੋ ਬਹਿ ਗਿਆ, ਆਹ ਆ ਗਿਆ, ਹੋ ਬਹਿ ਗਿਆ, ਤੇ ਆਥਣੇ ਉਹ ਜਿੱਤ ਲੈਂਦੇ ਆ ਬਾਜੀ। ਉਹਨਾਂ ਦਾ ਕੀ ਕਾਰਨ ਹੋ ਜਾਂਦਾ ਹੈ?
ਉਹ ਸਵੇਰੇ ਪਾਣੀ 'ਚ ਹੀ ਔੜੇ ਹੋ ਜਾਂਦੇ ਆ ਕਬੂਤਰ। ਤੇ ਜਿਹੜਾ ਤਾਂ ਹੁੰਦਾ ਨਸਲ ਦਾ ਮਾੜਾ, ਉਹ ਤਾਂ ਬਹਿ ਜਾਂਦਾ।
ਬਹਿ ਜਾਂਦਾ।
ਜਿਹੜਾ ਥੋੜਾ ਨਸਲ ਦਾ ਚੰਗਾ ਹੁੰਦਾ, ਹਾਂ, ਅਣਖੀ ਹੁੰਦਾ, ਉਹ ਜ਼ੋਰ ਲਾ ਕੇ ਪਾਣੀ ਪੂਣੀ 11-12 ਵਜੇ ਨੂੰ ਸੈੱਟ ਕਰ ਲੈਂਦਾ।
ਅਣਖੀ ਹੁੰਦਾ। ਸੈੱਟ ਕਰ ਲੈਂਦੇ ਤੇ ਮਗਰੋਂ ਆਥਣੇ।
ਮਗਰੋਂ ਫਿਰ ਆ ਕੇ ਜਦੋਂ ਪਾਣੀ ਸੈੱਟ ਹੋ ਗਿਆ ਕਬੂਤਰ ਦਾ, ਫਿਰ ਤਾਂ ਉਹਨੇ ਉੱਡ ਹੀ ਜਾਣਾ।
ਜਿਹੜਾ ਆਪਾਂ ਪਾਣੀ ਦੇ ਕੇ ਛੱਡਦੇ ਆ ਬਾਈ ਯਾਰ, ਵਿੱਚ ਬੰਦੇ ਕਹਿੰਦੇ 11-12 ਵਜੇ ਨੂੰ ਖਿੱਚਣਾ, ਵਿੱਚ ਬੰਦੇ ਕਹਿੰਦੇ 2-2:30 ਵਜੇ ਤੱਕ ਹੁੰਦਾ ਹੈ, ਵਿੱਚ ਬੰਦੇ ਕਹਿੰਦੇ ਆਥਣੇ ਅਸੀਂ ਫੜਿਆ ਕਬੂਤਰ, ਪਲਟਿਆ ਤਾਂ 5 ml ਪਾਣੀ ਲਈ ਬੈਠਾ ਸੀਗਾ। ਵੀ ਤੁਹਾਡਾ ਕਿੱਥੋਂ ਕੁ ਤੱਕ ਤਜਰਬਾ ਵੀ ਕਿੰਨੇ ਕੁ ਟਾਈਮ ਜਿਹੜਾ 30 ml ਜਾਂ 60 ml ਜਾਂ 50 ml ਪਾਣੀ ਦੇ ਕੇ ਛੱਡਦਾ ਕਬੂਤਰ ਨੂੰ, ਕਿੰਨੇ ਕੁ ਟਾਈਮ 'ਚ ਖਿੱਚ ਜਾਂਦਾ ਉਹ?
ਬਈ ਕਬੂਤਰ ਮੇਰੀ ਨੌਲੇਜ ਤਾਂ ਇਹ ਹੈ ਵੀ 12 ਵਜੇ ਤੱਕ, 12 ਵਜੇ ਤੋਂ ਬਾਅਦ ਤਾਂ ਪਾਣੀ ਹੁੰਦਾ ਹੀ ਨਹੀਂ ਕਬੂਤਰ।
ਹੁੰਦਾ ਨਹੀਂ।
ਹਾਂ, ਜਿਹੜਾ ਸਵੇਰੇ ਆਪਾਂ ਛੱਡ ਦਿੰਦੇ ਆ, ਚਾਹੇ ਆਪਾਂ ਦੇ ਦਿੰਦੇ ਆ 50 ml, ਚਾਹੇ 60, ਚਾਹੇ 70, ਚਾਹੇ 30।
ਠੀਕ ਹੈ ਬਾਈ।
12 ਵਜੇ ਤੋਂ ਬਾਅਦ ਪਾਣੀ ਕਬੂਤਰ ਦੇ ਰਹਿੰਦਾ ਹੀ।
ਰਹਿੰਦਾ। ਹਾਂ, ਬਸ ਖਤਮ।
ਖਤਮ ਆ। ਉਹ ਤਾਂ ਹੁਣ ਜੇ ਕਿਸੇ ਦਾ ਸ਼ਾਮ ਨੂੰ ਉੱਡ ਕੇ ਆਏ ਦੇ 5-10 ml ਆ, ਉਹ ਤਾਂ ਪੀ ਪੂ ਕੇ ਆਇਆ ਹੋਊ।
ਉੱਡ ਗਏ, ਪੀ ਪੂ ਕੇ ਆਇਆ।
ਹਾਂ, ਪੀ ਪੂ ਲਿਆ ਹੋਣਾ ਕਿਤੇ ਬਾਹਲਾ ਬੂਹਲਾ।
ਉਸ ਤੋਂ ਬਾਅਦ ਫਿਰ ਸਰੀਰ ਵਾਲੀ ਗੇਮ ਤੇ ਚੱਲਦਾ।
ਹਾਂ, ਉਦੋਂ ਬਾਅਦ ਫਿਰ ਸਰੀਰ ਵਾਲੀ ਤੇ ਚੱਲਦਾ, ਜਿਹੜੀ ਰਾਤ ਦੇ ਆਪਣੇ ਮਾੜੇ ਮੋਟੇ ਕੀਤੀ ਹੁੰਦੀ ਹੈ ਸੈੱਟ।
ਠੀਕ ਹੈ ਬਾਈ ਰਾਂਝੇ, ਬਹੁਤ ਵਧੀਆ ਲੱਗਿਆ ਗੱਲ ਕਰਕੇ। ਥੋੜੀ ਜਿਹੀ ਗੱਲ ਆਪਾਂ ਬਾਈ ਸੀਰੇ ਨਾਲ ਨਾ ਕਰੀਏ।